ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ ਕਿ ਜਿੱਥੇ ਵੀ ਤੁਹਾਨੂੰ ਕੀੜੀਆਂ ਦਾ ਭੌਣ ਦਿਸੇ, ਉੱਥੋਂ ਤੁਸੀਂ ਕੀ ਘਰ ਲੈ ਕੇ ਆਉਣਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮਿੱਤਰ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਸਾਡਾ ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਜਿੱਥੇ ਵੀ ਤੁਹਾਨੂੰ ਕੀੜੀਆਂ ਦਾ ਭੌਣ ਨਜ਼ਰ ਆਵੇ ਤਾਂ ਉੱਥੋਂ ਇਹ ਇੱਕ ਚੀਜ਼ ਆਪਣੇ ਨਾਲ ਲੈ ਕੇ ਆਉਣਾ, ਤਾਂ ਫਿਰ ਤੁਹਾਡੇ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਨਵਾਂ ਬਦਲਾਅ ਆ ਜਾਵੇਗਾ। ਪਰ ਦੋਸਤੋ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਜਿਹੜੇ ਬਹੁਤੇ ਦੋਸਤ ਇਸ ਵਿਸ਼ੇ ਬਾਰੇ ਜਾਣਕਾਰੀ ਨੂੰ ਵਹਿਮ ਭਰਮ ਨਾਲ ਜੋੜ ਲੈਂਦੇ ਹਨ, ਇਸ ਲਈ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਜ਼ਰੂਰ ਪੂਰਾ ਸੁਣਨਾ, ਫਿਰ ਜੋ ਇਸ ਦਾ ਅਰਥ ਹੈ ਤੇ ਇਸ ਵਿਚਲੀ ਜੋ ਸੱਚਾਈ ਹੈ ਉਸ ਨੂੰ ਸਮਝਣਾ। ਦੋਸਤੋ, ਜ਼ਿੰਦਗੀ ਦੀ ਯਾਤਰਾ ਵਿੱਚ ਹਰ ਇੱਕ ਵਿਅਕਤੀ ਨੂੰ ਕਈ ਮੌਕਿਆਂ ਤੇ ਅਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਸ ਨੂੰ ਉਮੀਦ ਦੀ ਰੌਸ਼ਨੀ ਬਹੁਤ ਹੀ ਘੱਟ ਦਿਸਦੀ ਹੈ, ਜਾਂ ਫਿਰ ਜਦੋਂ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਆ ਜਾਂਦੇ ਹਨ, ਪਰੇਸ਼ਾਨੀ ਹੀ ਪਰੇਸ਼ਾਨੀ ਆ ਜਾਂਦੀ ਹੈ, ਤਾਂ ਉਸ ਸਮੇਂ ਵਿਅਕਤੀ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਸ ਨੂੰ ਲੱਗਦਾ ਹੈ ਕਿ ਹੁਣ ਉਹ ਉਹਨਾਂ ਦੁੱਖਾਂ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਅਜਿਹੇ ਸਮੇਂ ਵਿੱਚ ਅਸੀਂ ਖੁਦ ਨੂੰ ਹਾਰਿਆ ਹੋਇਆ ਮਹਿਸੂਸ ਕਰਦੇ ਹਾਂ ਅਤੇ ਹਰ ਪਾਸੇ ਨਿਰਾਸ਼ਾ ਹੀ ਨਜ਼ਰ ਆਉਂਦੀ ਹੈ। ਪਰ ਦੋਸਤੋ, ਇਹ ਸਮਾਂ ਹੀ ਸਾਡੇ ਲਈ ਵੱਡੀ ਸਿੱਖਿਆ ਦੇਣ ਵਾਲਾ ਹੁੰਦਾ ਹੈ। ਅੱਜ ਇੱਕ ਅਜਿਹੀ ਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਸਾਨੂੰ ਸਿਖਾਵੇਗੀ ਕਿ ਸਬਰ, ਸਹਿਣਸ਼ੀਲਤਾ ਕਿਵੇਂ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਹਨ। ਦੋਸਤੋ, ਇੱਕ ਦਿਨ ਇੱਕ ਵਿਅਕਤੀ ਜੋ ਆਪਣੀ ਜ਼ਿੰਦਗੀ ਵਿੱਚ ਬਹੁਤ ਦੁਖੀ ਸੀ, ਇੱਕ ਗਿਆਨੀ ਮਹਾਤਮਾ ਜੀ ਕੋਲ ਜਾਂਦਾ ਹੈ। ਉਸ ਦਾ ਚਿਹਰਾ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਉਹ ਆਪਣੇ ਦੁੱਖਾਂ ਤੋਂ ਬੜਾ ਹੀ ਨਿਰਾਸ਼ ਹੋ ਚੁੱਕਿਆ ਸੀ। ਉਹ ਮਹਾਤਮਾ ਦੇ ਚਰਨਾਂ ਵਿੱਚ ਬੈਠ ਗਿਆ ਸੀ ਅਤੇ ਕਹਿਣ ਲੱਗਿਆ, ਮਹਾਤਮਾ ਜੀ, ਮੇਰੀ ਜ਼ਿੰਦਗੀ ਵਿੱਚ ਹਰ ਪਾਸੇ ਨਾਕਾਮੀਆਂ ਹਨ। ਮੇਰੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਹਨ, ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਮੇਰੇ ਘਰ ਵਿੱਚ ਬਿਮਾਰੀ ਹੈ, ਪੈਸੇ ਦੀ ਕਮੀ ਹੈ ਤੇ ਮੈਂ ਹਰ ਪਾਸਿਓਂ ਹਾਰ ਚੁੱਕਾ ਹਾਂ। ਹੁਣ ਮੈਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਮੈਨੂੰ ਲੱਗਦਾ ਹੈ ਜੋ ਵੀ ਮੈਂ ਕਰਦਾ ਹਾਂ ਉਸੇ ਕੰਮ ਵਿੱਚ ਹੀ ਅੜਚਣ ਪੈਦਾ ਹੋ ਜਾਂਦੀ ਹੈ। ਮੇਰੀ ਮਿਹਨਤ ਵਿਅਰਥ ਜਾ ਰਹੀ ਹੈ। ਦੋਸਤੋ, ਇਹ ਆਖ ਉਹ ਵਿਅਕਤੀ ਉਸ ਮਹਾਤਮਾ ਦੇ ਪੈਰਾਂ ਵਿੱਚ ਲਿਟ ਜਾਂਦਾ ਹੈ ਅਤੇ ਮਹਾਤਮਾ ਦੀ ਜ਼ਿੰਦਗੀ 'ਚ ਆ ਰਹੇ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਕੋਈ ਰਾਹ ਮੰਗਦਾ ਹੈ। ਤਦ ਮਹਾਤਮਾ ਜੀ ਉਸ ਦਾ ਸਵਾਲ ਸੁਣ ਕੇ, ਉਸ ਦੀ ਪੂਰੀ ਗੱਲ ਸੁਣ ਕੇ ਮੁਸਕਰਾਉਂਦੇ ਹਨ। ਉਹ ਸਮਝ ਗਏ ਕਿ ਇਹ ਵਿਅਕਤੀ ਅੰਦਰੋਂ ਟੁੱਟ ਚੁੱਕਿਆ ਹੈ।
ਉਹਨਾਂ ਨੇ ਕਿਹਾ, ਪੁੱਤਰ, ਜ਼ਿੰਦਗੀ ਵਿੱਚ ਹਰ ਇੱਕ ਚੁਣੌਤੀ ਸਾਨੂੰ ਇੱਕ ਨਵੀਂ ਸਿੱਖਿਆ ਦਿੰਦੀ ਹੈ, ਪਰ ਤੂੰ ਇਸ ਦੇ ਅਰਥਾਂ ਨੂੰ ਸਮਝਣ ਲਈ ਤਿਆਰ ਨਹੀਂ। ਮੈਂ ਤੈਨੂੰ ਇੱਕ ਵਿਸ਼ੇਸ਼ ਕੰਮ ਦੇਣਾ ਚਾਹੁੰਦਾ ਹਾਂ। ਜੇ ਤੂੰ ਇਸ ਕੰਮ ਨੂੰ ਪੂਰਾ ਕਰੇਂਗਾ ਤਾਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ। ਦੋਸਤੋ, ਮਹਾਤਮਾ ਜੀ ਨੇ ਉਸ ਵਿਅਕਤੀ ਨੂੰ ਇੱਕ ਪਹਾੜੀ ਵੱਲ ਭੇਜਿਆ, ਜਿੱਥੇ ਕੀੜੀਆਂ ਦਾ ਇੱਕ ਬਹੁਤ ਵੱਡਾ ਘਰ, ਇੱਕ ਬਹੁਤ ਵੱਡਾ ਭੌਣ ਸੀ। ਉਹਨਾਂ ਨੇ ਉਸ ਵਿਅਕਤੀ ਨੂੰ ਹੁਕਮ ਦਿੱਤਾ, ਤੂੰ ਸੱਤ ਦਿਨਾਂ ਤੱਕ ਇਹਨਾਂ ਕੀੜੀਆਂ ਦੇ ਘਰ ਨੂੰ ਤਬਾਹ ਕਰਨਾ ਹੈ, ਤੋੜ ਦੇਣਾ ਹੈ, ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚੇ। ਦੋਸਤੋ, ਉਹ ਵਿਅਕਤੀ ਬੜਾ ਹੈਰਾਨ ਹੋਇਆ। ਉਸ ਨੂੰ ਲੱਗਿਆ ਇਹ ਕੰਮ ਤਾਂ ਬੇਮਤਲਬ ਦਾ ਹੈ, ਪਰ ਮਹਾਤਮਾ ਜੀ ਦੀ ਆਗਿਆ ਮੰਨ ਕੇ ਉਹ ਤਿਆਰ ਹੋ ਗਿਆ। ਉਹ ਪਹਾੜੀ ਤੇ ਗਿਆ ਅਤੇ ਕੀੜੀਆਂ ਦੇ ਘਰ ਨੂੰ ਤਬਾਹ ਕਰ ਦਿੱਤਾ। ਦੋਸਤੋ, ਉਸ ਵਿਅਕਤੀ ਦੇ ਮਨ ਵਿੱਚ ਇਹ ਦਿਲਚਸਪੀ ਸੀ ਕਿ ਅੱਗੇ ਕੀ ਹੋਵੇਗਾ। ਦੂਜੇ ਦਿਨ ਜਦ ਉਹ ਫਿਰ ਉਸੇ ਸਥਾਨ ਤੇ ਗਿਆ ਤਾਂ ਉਸਨੇ ਵੇਖਿਆ ਕਿ ਕੀੜੀਆਂ ਨੇ ਆਪਣਾ ਘਰ ਮੁੜ ਤੋਂ ਬਣਾ ਲਿਆ ਸੀ। ਇਹ ਦੇਖ ਉਸ ਨੇ ਗੁੱਸੇ 'ਚ ਆ ਕੇ ਫਿਰ ਉਹਨਾਂ ਦਾ ਘਰ ਤਬਾਹ ਕਰ ਦਿੱਤਾ। ਤੇ ਫਿਰ ਉਹਨਾਂ ਦੇ ਘਰ ਨੂੰ ਤਬਾਹ ਕਰਕੇ ਆਪਣੇ ਘਰ ਚਲਾ ਗਿਆ। ਤੀਜੇ ਦਿਨ ਜਦ ਉਹ ਫਿਰ ਉਸੇ ਸਥਾਨ ਤੇ ਆਇਆ ਤਾਂ ਉਸਨੇ ਦੇਖਿਆ ਕਿ ਕੀੜੀਆਂ ਦਾ ਭੌਣ ਫਿਰ ਉੱਥੇ ਇੱਕ ਨਵਾਂ ਘਰ ਪਾ ਲਿਆ। ਉਹ ਖੁਸ਼ ਹੁੰਦਾ ਹੈ, ਪਰ ਜਦ ਉਹ ਥੋੜ੍ਹਾ ਸਾਈਡ ਤੇ ਦੇਖਦਾ ਹੈ ਤਾਂ ਕੀੜੀਆਂ ਨੇ ਆਪਣਾ ਘਰ ਜਾਂ ਭੌਣ ਉੱਥੇ ਬਣਾ ਰੱਖਿਆ ਸੀ ਕਿ ਆਪਣਾ ਭੋਜਨ ਇਕੱਠਾ ਕਰ ਰਹੀਆਂ ਸਨ। ਇਹ ਦੇਖ ਕੇ ਉਸਨੇ ਗੁੱਸੇ 'ਚ ਆ ਕੇ ਫਿਰ ਉਹਨਾਂ ਦੇ ਘਰ ਨੂੰ ਤਬਾਹ ਕਰ ਦਿੱਤਾ। ਪਰ ਫਿਰ ਉਸ ਨੂੰ ਮਹਾਤਮਾ ਦੀ ਗੱਲ ਯਾਦ ਆਈ ਕਿ ਕੋਈ ਕੀੜੀ ਮਾਰਨੀ ਨਹੀਂ ਚਾਹੀਦੀ, ਤਾਂ ਉਸਨੇ ਥੋੜ੍ਹਾ ਧਿਆਨ ਨਾਲ ਉਹਨਾਂ ਦਾ ਘਰ ਤਬਾਹ ਕੀਤਾ ਤੇ ਚਲਿਆ ਗਿਆ। ਚੌਥੇ ਦਿਨ ਜਦ ਉਹ ਫਿਰ ਉਸੇ ਸਥਾਨ ਤੇ ਆਇਆ ਤਾਂ ਦੇਖਦਾ ਹੈ ਕਿ ਕੀੜੀਆਂ ਨੇ ਫਿਰ ਆਪਣਾ ਘਰ ਬਣਾ ਲਿਆ ਸੀ। ਕੀੜੀਆਂ ਨੇ ਕਦੇ ਵੀ ਹਾਰ ਨਹੀਂ ਮੰਨੀ। ਉਹ ਫਿਰ ਤੋਂ ਆਪਣੀ ਮਿਹਨਤ ਵਿੱਚ ਲੱਗ ਜਾਂਦੀਆਂ। ਹੁਣ ਉਸ ਵਿਅਕਤੀ ਦੇ ਦਿਲ ਵਿੱਚ ਵੀ ਰਹਿਮ ਆ ਗਿਆ ਸੀ। ਫਿਰ ਪੰਜਵੇਂ ਤੇ ਛੇਵੇਂ ਦਿਨ ਉਸ ਨੇ ਕੀੜੀਆਂ ਦੇ ਘਰ ਨੂੰ ਤੋੜਿਆ ਨਹੀਂ, ਸਗੋਂ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਲਈ ਆਪਣੇ ਘਰੋਂ ਚੌਲ ਲੈ ਕੇ ਗਿਆ ਤੇ ਉਹਨਾਂ ਦੀ ਸਹਾਇਤਾ ਕੀਤੀ। ਕੀੜੀਆਂ ਦਾ ਇਹ ਵਿਹਾਰ ਉਸ ਵਿਅਕਤੀ ਦੇ ਮਨ ਵਿੱਚ ਸਹਿਣਸ਼ੀਲਤਾ ਅਤੇ ਮਿਹਨਤ ਦੀ ਭਾਵਨਾ ਪੈਦਾ ਕਰ ਦਿੰਦਾ ਹੈ ਅਤੇ ਜਿਵੇਂ ਹੀ ਦਿਨ ਲੰਘਣ ਲੱਗੇ, ਉਸ ਵਿਅਕਤੀ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹ ਕੀੜੀਆਂ ਉਸ ਨੂੰ ਕੀ ਸਿਖਾ ਰਹੀਆਂ ਹਨ।
ਦੋਸਤੋ, ਉਸਨੇ ਸੋਚਿਆ ਕਿ ਮੈਂ ਕਿੰਨੇ ਵਾਰ ਇਹਨਾਂ ਕੀੜੀਆਂ ਦੇ ਭੌਣ ਨੂੰ ਤੋੜਿਆ, ਪਰ ਫਿਰ ਵੀ ਇਹਨਾਂ ਕੀੜੀਆਂ ਨੇ ਹਾਰ ਨਾ ਮੰਨੀ। ਇਹ ਫਿਰ ਤੋਂ ਖੜ੍ਹੀਆਂ ਹੋਈਆਂ ਅਤੇ ਫਿਰ ਤੋਂ ਇਹਨਾਂ ਨੇ ਲਗਨ ਨਾਲ ਕੰਮ ਕਰਨਾ ਸ਼ੁਰੂ ਕੀਤਾ ਅਤੇ ਫਿਰ ਇੱਕ ਤੋਂ ਨਵਾਂ ਭੌਣ ਉਸਾਰ ਦਿੱਤਾ। ਦੋਸਤੋ, ਕੀੜੀਆਂ ਦੀ ਸਹਿਣਸ਼ੀਲਤਾ, ਸੰਗਠਨ ਅਤੇ ਮਿਹਨਤ ਨੇ ਉਸ ਵਿਅਕਤੀ ਨੂੰ ਅੰਦਰੋਂ ਬਦਲਣਾ ਸ਼ੁਰੂ ਕੀਤਾ। ਦੋਸਤੋ, ਸੱਤਵੇਂ ਦਿਨ ਉਹ ਵਿਅਕਤੀ ਮਹਾਤਮਾ ਕੋਲ ਜਾਂਦਾ ਹੈ ਤਾਂ ਉਸਦੇ ਚਿਹਰੇ 'ਤੇ ਚਮਕ ਸੀ। ਉਸਨੇ ਕਿਹਾ, ਮਹਾਤਮਾ ਜੀ, ਮੈਨੂੰ ਹੁਣ ਸਮਝ ਆ ਚੁੱਕਿਆ ਹੈ ਕਿ ਤੁਸੀਂ ਮੈਨੂੰ ਉਸ ਕੀੜੀਆਂ ਦੇ ਭੌਣ ਨੂੰ ਕਿਉਂ ਤੋੜਨ ਲਈ ਭੇਜਿਆ ਸੀ। ਕੀੜੀਆਂ ਨੇ ਮੈਨੂੰ ਸਿਖਾ ਤਾ ਕਿ ਹਰ ਇੱਕ ਸਮੇਂ ਹਾਰ ਨਹੀਂ ਮੰਨਣੀ ਅਤੇ ਇੱਕ ਨਵੀਂ ਸ਼ੁਰੂਆਤ ਕਰਨੀ ਹੈ। ਜੇਕਰ ਅਸੀਂ ਹੌਸਲੇ ਨਾਲ ਮਿਹਨਤ ਕਰੀਏ ਤਾਂ ਕੋਈ ਵੀ ਸਮੱਸਿਆ, ਕੋਈ ਵੀ ਰੁਕਾਵਟ ਸਾਡੇ ਸਾਹਮਣੇ ਨਹੀਂ ਅੜ ਸਕਦੀ। ਹਰ ਇੱਕ ਵਾਰ ਜਦੋਂ ਅਸੀਂ ਨਾਕਾਮ ਹੁੰਦੇ ਹਾਂ ਜਾਂ ਸਾਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਸਮੇਂ ਜ਼ਰੂਰਤ ਹੁੰਦੀ ਹੈ ਕਿ ਅਸੀਂ ਮੁੜ ਤੋਂ ਖੜ੍ਹੇ ਹੋਈਏ ਅਤੇ ਲਗਨ ਨਾਲ ਮਿਹਨਤ ਕਰੀਏ, ਸਹਿਣਸ਼ੀਲਤਾ ਨਾਲ ਮਿਹਨਤ ਕਰੀਏ, ਤਾਂ ਫਿਰ ਉਸ ਵਾਹਿਗੁਰੂ, ਉਹ ਪਰਮਾਤਮਾ ਵੀ ਸਾਡਾ ਸਾਥ ਦਿੰਦਾ ਹੈ। ਦੋਸਤੋ, ਤਦ ਮਹਾਤਮਾ ਜੀ ਕਹਿਣ ਲੱਗੇ ਕਿ ਬੇਟਾ, ਜੀਵਨ ਵਿੱਚ ਹੌਸਲਾ, ਮਿਹਨਤ ਅਤੇ ਸਹਿਣਸ਼ੀਲਤਾ ਸਭ ਤੋਂ ਵੱਡੇ ਗੁਣ ਹਨ। ਇਹ ਕੀੜੀਆਂ ਸਾਨੂੰ ਸਿਖਾਉਂਦੀਆਂ ਹਨ ਕਿ ਹਰ ਇੱਕ ਰਾਹ ਸਿਰਫ ਇੱਕ ਸਿਖਲਾਈ ਹੈ, ਨਾ ਕਿ ਅੰਤ। ਜੇ ਤੂੰ ਵਾਹਿਗੁਰੂ 'ਤੇ ਭਰੋਸਾ ਰੱਖੇਂਗਾ ਅਤੇ ਆਪਣੀ ਮਿਹਨਤ ਨੂੰ ਜਾਰੀ ਰੱਖੇਂਗਾ, ਤਾਂ ਕੋਈ ਵੀ ਰੁਕਾਵਟ ਤੈਨੂੰ ਤੇਰੀ ਮੰਜ਼ਿਲ ਤੱਕ ਪਹੁੰਚਣ ਤੋਂ ਰੋਕ ਨਹੀਂ ਸਕਦੀ। ਸੋ ਦੋਸਤੋ, ਸਾਡੇ ਨਾਲ ਵੀ ਕਈ ਵਾਰ ਇਸੇ ਤਰ੍ਹਾਂ ਹੁੰਦਾ ਹੈ। ਅਸੀਂ ਮਿਹਨਤ ਕਰਦੇ ਹਾਂ, ਬਹੁਤ ਮਿਹਨਤ ਨਾਲ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਅਤੇ ਸਾਨੂੰ ਬਹੁਤ ਹੀ ਵਾਰ ਉਹ ਕੰਮ ਵਿੱਚ ਕੋਈ ਫਲ ਪ੍ਰਾਪਤ ਨਹੀਂ ਹੁੰਦਾ, ਜਾਂ ਫਿਰ ਸਾਡੀ ਕੀਤੀ ਹੋਈ ਮਿਹਨਤ ਕਈ ਵਾਰ ਬਰਬਾਦ ਚਲੀ ਜਾਂਦੀ ਹੈ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਇੰਨਾ ਮਾੜਾ ਸਮਾਂ ਆ ਜਾਂਦਾ ਹੈ ਕਿ ਚਾਰੇ ਪਾਸਿਓਂ ਹੀ ਅਸੀਂ ਦੁੱਖਾਂ ਨਾਲ ਘਿਰ ਜਾਂਦੇ ਹਾਂ ਅਤੇ ਸਾਨੂੰ ਕੋਈ ਵੀ ਰਾਹ ਨਜ਼ਰ ਨਹੀਂ ਆਉਂਦੀ। ਸਾਨੂੰ ਲੱਗਦਾ ਹੈ ਕਿ ਅਸੀਂ ਇਹਨਾਂ ਦੁੱਖਾਂ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ। ਪਰ ਦੋਸਤੋ, ਉਸ ਸਮੇਂ ਜਿਹੜਾ ਵੀ ਇਨਸਾਨ, ਜਿਹੜਾ ਵੀ ਵਿਅਕਤੀ ਉਸ ਪਰਮ ਪਰਮਾਤਮਾ 'ਤੇ, ਉਸ ਵਾਹਿਗੁਰੂ 'ਤੇ ਭਰੋਸਾ ਰੱਖ ਕੇ ਮੁੜ ਤੋਂ ਮਿਹਨਤ ਸ਼ੁਰੂ ਕਰਦਾ ਹੈ, ਤਾਂ ਇੱਕ ਨਾ ਇੱਕ ਦਿਨ ਪਰਮਾਤਮਾ ਉਸ ਵਿਅਕਤੀ ਦੀ ਝੋਲੀਆਂ ਨੂੰ ਖੁਸ਼ੀਆਂ ਨਾਲ ਭਰ ਦਿੰਦੇ ਹਨ ਅਤੇ ਜੋ ਵੀ ਉਸ ਵਿਅਕਤੀ ਦੀ ਮੰਜ਼ਿਲ ਹੁੰਦੀ ਹੈ, ਪਰਮਾਤਮਾ ਉਸ ਵਿਅਕਤੀ ਨੂੰ ਉਸ ਦੀ ਮੰਜ਼ਿਲ ਤੱਕ ਜ਼ਰੂਰ ਪਹੁੰਚਾ ਦਿੰਦੇ ਹਨ। ਸੋ ਦੋਸਤੋ, ਜਿੱਥੇ ਵੀ ਕੀੜੀਆਂ ਦਾ ਭੌਣ ਦਿਸੇ ਤਾਂ ਉੱਥੇ ਇੱਕ ਚੀਜ਼ ਜੋ ਅਸੀਂ ਤੁਹਾਨੂੰ ਲੈ ਕੇ ਆਉਣ ਲਈ ਕਿਹਾ ਸੀ, ਉਹ ਸੀ ਹਿੰਮਤ, ਹੌਸਲਾ। ਜੇਕਰ ਇਹ ਜ਼ਿੰਦਗੀ ਅਪਣਾ ਲਈਏ ਤਾਂ ਕੋਈ ਵੀ ਮਾੜਾ ਸਮਾਂ ਸਾਨੂੰ ਨਹੀਂ ਤੋੜ ਸਕਦਾ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਰ ਇੱਕ ਚੁਣੌਤੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਮਜ਼ਬੂਤ ਬਣਾਉਂਦੀ ਹੈ।
ਜਿਵੇਂ ਕੀੜੀਆਂ ਹਮੇਸ਼ਾ ਆਪਣੀ ਕੋਸ਼ਿਸ਼ ਵਿੱਚ ਜਾਰੀ ਰਹਿੰਦੀਆਂ ਹਨ, ਤਾਂ ਅਸੀਂ ਵੀ ਆਪਣੀ ਮਿਹਨਤ ਵਿੱਚ ਧੀਰਜ ਨਾਲ ਅੱਗੇ ਵਧਣਾ ਹੈ, ਹੌਸਲਾ ਸਬਰ ਰੱਖ ਕੇ ਸਫਲਤਾ ਦੇ ਰਾਹ ਉੱਤੇ ਜਾਣਾ ਹੈ। ਸੋ ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ? ਤਾਂ ਆਪਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।